ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਅਸੀਂ ਲੱਗੇ ਹਾਂ ਜੀ ਕਢਾਈ ਵਾਲੀ ਸਲਵਾਰ ਦੀ ਕਟਾਈ ਕਰਨ। ਹਾਂਜੀ, ਆਹ ਦੇਖੋ ਜੀ, ਸਲਵਾਰ ਦੀ ਮੋਹਰੀਆਂ ਤੇ ਕਢਾਈ ਦਿੱਤੀ ਹੋਈ ਆ। ਹਾਂਜੀ, ਸਲਵਾਰ ਦਾ ਕੱਪੜਾ ਜੀ ਸਾਡੇ ਕੋਲ ਹੈਗਾ ਆ ਢਾਈ ਮੀਟਰ। ਢਾਈ ਮੀਟਰ ਦੇ ਵਿੱਚ ਆਪਾਂ ਸਲਵਾਰ ਦੀ ਕਟਿੰਗ ਕਰਨੀ ਹੈ ਜੀ, ਕਢਾਈ ਵਾਲੀ ਸਲਵਾਰ ਦੀ। ਹਾਂਜੀ, ਸਲਵਾਰ ਦੀ ਲੈਂਥ ਹੈਗੀ ਆ ਜੀ ਛੱਤੀ ਇੰਚ ਤਿਆਰ। ਹਾਂਜੀ, ਸਲਵਾਰ ਦੀ ਮੋਹਰੀ ਹੈਗੀ ਆ ਜੀ ਸੱਤ ਇੰਚ। ਬੈਲਟ ਆਪਾਂ ਤਿਆਰ ਕਰਨੀ ਆ ਜੀ ਪੱਚੀ ਇੰਚ। ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਆ ਜਿਹੜੀ ਆਪਣੇ ਕੋਲ ਕਢਾਈ ਦਿੱਤੀ ਆ ਜੀ, ਇਹਨੂੰ ਇਦਾਂ ਬਰਾਬਰ ਕਰ ਲੈਣਾ। ਆਪਾਂ ਪਹਿਲਾਂ ਪੱਲੇ ਕਟਿੰਗ ਕਰਨੇ ਆ ਜੀ। ਹਾਂਜੀ, ਕਢਾਈ ਨੂੰ ਬਰਾਬਰ ਕਰ ਲਿਆ। ਤੁਸੀਂ ਹੁਣ ਇੱਧਰਲੀ ਸਾਈਡ ਤੋਂ ਦੇਖਣਾ ਸਾਡੇ ਕੋਲ ਕਿੰਨਾ ਪਲੇਨ ਕੱਪੜਾ ਆ। ਆਪਣੇ ਕੋਲ ਜੀ ਇੱਧਰ ਦੋ ਇੰਚ ਪਲੇਨ ਕੱਪੜਾ ਆ। ਹੁਣ ਆਪਾਂ ਇਸ ਸਾਈਡ ਤੋਂ ਵੀ ਦੋ ਇੰਚ ਤੇ ਨਿਸ਼ਾਨ ਲਾ ਲੈਣਾ। ਇੱਧਰ ਵੀ ਆਪਾਂ ਦੋ ਇੰਚ ਰੱਖ ਲਿਆ ਜੀ। ਹਾਂਜੀ, ਪੱਲੇ ਸਾਡੇ ਕੋਲ ਬਣੇ ਜੀ ਪੰਦਰਾਂ ਇੰਚ ਦੇ। ਜੇ ਤੁਸੀਂ ਘੱਟ ਪੱਲੇ ਪਾਣੇ ਆ ਜੀ, ਚੌਦਾਂ ਇੰਚ ਦੇ ਪਾਣੇ ਆ, ਤਾਂ ਤੁਸੀਂ ਇੱਥੇ ਇੱਕ ਇੰਚ ਦਾ ਨਿਸ਼ਾਨ ਲਾ ਲੈਣਾ। ਜਿੰਨੇ ਦੇ ਤੁਸੀਂ ਪੱਲੇ ਪਾਣੇ ਆ, ਫਿਰ ਤੁਹਾਨੂੰ ਦੂਸਰੀ ਸਾਈਡ ਤੋਂ ਵੀ ਇੱਕ ਇੰਚ ਹੀ ਰੱਖਣਾ। ਜੇ ਇੱਧਰਲੀ ਸਾਈਡ ਤੋਂ ਤੁਸੀਂ ਦੋ ਰੱਖਿਆ ਤਾਂ ਦੂਸਰੀ ਸਾਈਡ ਤੋਂ ਵੀ ਦੋ ਇੰਚ ਰੱਖਣਾ ਆ। ਹਾਂਜੀ, ਕਿਉਂਕਿ ਆਪਾਂ ਜਿਹੜੀ ਕਢਾਈ ਆ ਬਿਲਕੁਲ ਮੋਹਰੀ ਦੇ ਗੱਭੇ ਆਣੀ ਚਾਹੀਦੀ ਆ ਪੌਂਚਿਆਂ ਦੇ। ਹਾਂਜੀ, ਫਿਰ ਸਾਡੇ ਕੋਲ ਪੱਲੇ ਜੀ ਤਿਆਰ ਹੁੰਦੇ ਆ ਤੇਰਾਂ ਇੰਚ ਦੇ, ਜੇ ਆਪਾਂ ਦੋਨਾਂ ਸਾਈਡ ਤੋਂ ਇੱਕ ਇੱਕ ਇੰਚ ਪਲੇਨ ਰੱਖਦੇ ਆ। ਹਾਂਜੀ, ਸੱਤ ਇੰਚ ਆਪਾਂ ਬੈਲਟ ਦਾ ਰੱਖ ਲੈਣਾ ਜੀ। ਛੱਤੀ ਇੰਚ ਸਲਵਾਰ ਸਾਡੇ ਕੋਲ ਤਿਆਰ ਆ। ਛੱਤੀ ਤੇ ਆਪਾਂ ਨਿਸ਼ਾਨ ਲਾ ਲੈਣਾ ਜੀ। ਛੱਤੀ ਤੇ ਨਿਸ਼ਾਨ ਲਾ ਕੇ ਜੀ ਚਾਰ ਇੰਚ ਆਪਾਂ ਐਕਸਟਰਾ ਰੱਖਣਾ। ਹਾਂਜੀ, ਫਿਰ ਸਾਡਾ ਚਾਲੀ ਤੇ ਨਿਸ਼ਾਨ ਆ ਗਿਆ ਜੀ। ਹੁਣ ਸਾਡੇ ਕੋਲ ਜਿਹੜੇ ਪੱਲੇ ਆ ਤੇਤੀ ਇੰਚ ਦੇ ਹੋਏ ਜੀ, ਤੇਤੀ ਇੰਚ ਦੇ ਪੱਲੇ ਆ ਸਾਡੇ ਕੋਲ। ਹਾਂਜੀ, ਹੁਣ ਆਪਾਂ ਸਿੱਧਾ ਨਿਸ਼ਾਨ ਲਾ ਲੈਣਾ ਜੀ। ਸਭ ਤੋਂ ਪਹਿਲਾਂ ਆਪਾਂ ਪੱਲਿਆਂ ਦੀ ਕਟਿੰਗ ਕਰਨੀ ਹੈ। ਹਾਂਜੀ, ਇੱਥੋਂ ਤੁਸੀਂ ਪੱਲਿਆਂ ਦੀ ਕਟਿੰਗ ਕਰ ਲੈਣੀ। ਬਾਕੀ ਤੁਸੀਂ ਆਪਣੀ ਸਲਵਾਰ ਦੀ ਲੈਂਥ ਦੇ ਹਿਸਾਬ ਨਾਲ ਕਟਿੰਗ ਕਰਨੀ ਹੈ ਜੀ। ਜਿੰਨੀ ਤੁਹਾਡੀ ਸਲਵਾਰ ਦੀ ਲੈਂਥ ਆ ਉਨੀ ਤੁਸੀਂ ਪੱਲੇ ਵਾਧੂ ਪਾਣੇ ਆ ਜੀ, ਬੈਲਟ ਦਾ ਸੱਤ ਇੰਚ ਕੱਢ ਕੇ। ਹਾਂਜੀ, ਅਸੀਂ ਪੱਲੇ ਜੀ ਪੰਦਰਾਂ ਦੇ ਪਾਣੇ ਆ। ਆਪਾਂ ਪੰਦਰਾਂ ਦਾ ਨਿਸ਼ਾਨ ਧੁਰ ਤੱਕ ਲਾ ਲੈਣਾ ਇਸ ਤਰੀਕੇ ਨਾਲ। ਹਾਂਜੀ, ਪਹਿਲਾਂ ਇਹਦੇ ਜੇ ਤੁਸੀਂ ਨਿਸ਼ਾਨ ਲਾ ਲੂਗੇ ਤਾਂ ਸਲਵਾਰ ਤੁਹਾਡੀ ਵਧੀਆ ਬਣੂਗੀ ਜੀ। ਹਾਂਜੀ, ਆ ਆਪਾਂ ਜੀ ਪੰਦਰਾਂ ਪੰਦਰਾਂ ਤੇ ਨਿਸ਼ਾਨ ਲਾ ਲਿਆ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਫੋਲਡ ਕਰ ਲੈਣਾ। ਹਾਂਜੀ, ਹੁਣ ਇੱਥੋਂ ਅਸੀਂ ਜੀ ਪੱਲਿਆਂ ਦੀ ਕਟਿੰਗ ਕਰ ਦੇਣੀ। ਪੰਦਰਾਂ ਇੰਚ ਪੱਲੇ ਸਾਡੇ ਕੋਲ ਕਟਿੰਗ ਹੋਈ ਆ।
ਤੇਤੀ ਇੰਚ ਆਪਾਂ ਜੀ ਪੱਲਿਆਂ ਦੀ ਕਟਾਈ ਕਰ ਲਈ। ਹੁਣ ਅਸੀਂ ਕੁੰਦਿਆਂ ਦੀ ਕਟਾਈ ਕਰਨ ਲੱਗੇ ਹਾਂ ਜੀ। ਹਾਂਜੀ, ਆ ਜਿਹੜਾ ਸਾਡੇ ਕੋਲ ਕੱਪੜਾ ਬਚਿਆ ਜੀ, ਹੁਣ ਆਪਾਂ ਇਹਨੂੰ ਦੋਹਰਾ ਫੋਲਡ ਕਰ ਲੈਣਾ ਇਸ ਤਰੀਕੇ ਨਾਲ। ਇਹਦੇ ਆਪਾਂ ਜੀ ਕੁੰਦੇ ਕੱਢਣੇ ਆ ਹੁਣ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਦੋਹਰਾ ਫੋਲਡ ਕਰ ਲਓ, ਤਹਿ ਲਗਾ ਲਓ ਇਹਨੂੰ। ਇੱਕ ਤੁਸੀਂ ਹੋਰ ਧਿਆਨ ਰੱਖਣਾ ਜੀ, ਜਿਹੜੀ ਆ ਸਾਈਡਾਂ ਤੇ ਕੰਨੀ ਦਿੱਤੀ ਹੁੰਦੀ ਆ, ਇਹ ਤੁਸੀਂ ਪਹਿਲਾਂ ਕਟਿੰਗ ਕਰ ਲੈਣੀ, ਕਿਉਂਕਿ ਜਦੋਂ ਆਪਾਂ ਸਿਲਾਈ ਕਰਦੇ ਆ ਇਹ ਕੰਨੀ ਖਿੱਚ ਮਾਰਦੀ ਰਹਿੰਦੀ ਆ। ਹਾਂਜੀ, ਉਹਦੇ ਨਾਲ ਕੀ ਹੁੰਦਾ, ਸਾਡੇ ਪੱਲੇ ਤੇ ਕੁੰਦੇ ਖਿੱਚ ਹੋ ਜਾਂਦੇ ਆ, ਬਾਹਰ ਸਿਲਾਈ 'ਚ ਸਫਾਈ ਨਹੀਂ ਆਉਂਦੀ। ਇਸ ਲਈ ਤੁਸੀਂ ਦੋਨਾਂ ਸਾਈਡਾਂ ਤੋਂ ਪਹਿਲਾਂ ਕੰਨੀ ਦੀ ਕਟਿੰਗ ਕਰ ਦੇਣੀ। ਇੱਕ ਸਾਈਡ ਤੋਂ ਆਪਾਂ ਕੰਨੀ ਕਟਿੰਗ ਕਰ ਦਿੱਤੀ ਜੀ ਇੱਧਰੋਂ, ਹੁਣ ਆਪਾਂ ਦੂਜੀ ਸਾਈਡ ਤੋਂ ਵੀ ਕੰਨੀ ਕਟਿੰਗ ਕਰ ਦੇਣੀ। ਹਾਂਜੀ, ਜਿਸ ਤਰ੍ਹਾਂ ਆਪਾਂ ਪੱਲਿਆਂ ਦੀ ਕਟਿੰਗ ਲਈ ਪਹਿਲਾਂ ਜੀ ਸੱਤ ਇੰਚ ਬੈਲਟ ਦਾ ਰੱਖ ਲਿਆ ਸੀ, ਕੁੰਦਿਆਂ ਦੀ ਕਟਿੰਗ ਲਈ ਵੀ ਸੱਤ ਇੰਚ ਬੈਲਟ ਦਾ ਰੱਖ ਕੇ ਤੁਸੀਂ ਛੱਤੀ ਤੇ ਨਿਸ਼ਾਨ ਲਾ ਲੈਣਾ। ਛੱਤੀ ਇੰਚ ਸਲਵਾਰ ਦੀ ਸਾਡੇ ਕੋਲ ਲੈਂਥ ਹੈ ਜੀ। ਛੱਤੀ ਤੋਂ ਬਾਅਦ ਚਾਰ ਇੰਚ ਆਪਾਂ ਐਕਸਟਰਾ ਲੈਣਾ ਜੀ, ਇੱਥੇ ਨਿਸ਼ਾਨ ਲਾ ਲੈਣਾ ਆਪਾਂ ਚਾਲੀ ਤੇ। ਇਹ ਵੀ ਸਾਡੇ ਕੋਲ ਕੁੰਦੇ ਜੀ ਹੋ ਗਏ ਤੇਤੀ ਇੰਚ ਦੇ। ਹਾਂਜੀ, ਡੇਢ ਇੰਚ ਆਪਾਂ ਕੁੰਦੇ ਤੇ ਨਿਸ਼ਾਨ ਲਾ ਲਿਆ ਜੀ, ਕਿਉਂਕਿ ਆਪਣੇ ਕੋਲ ਪੱਲੇ ਪੰਦਰਾਂ ਇੰਚ ਦੇ ਹੈਗੇ ਆ, ਆਪਾਂ ਡੇਢ ਤੇ ਨਿਸ਼ਾਨ ਲਾ ਲਿਆ। ਅੱਧਾ ਅੱਧਾ ਇੰਚ ਸਾਡਾ ਸਿਲਾਈ ਦੇ ਵਿੱਚ ਆ ਜਾਣਾ, ਇੱਕ ਇੰਚ ਆਪਣੇ ਕੋਲ ਐਕਸਟਰਾ ਆ ਜੀ। ਇੱਕ ਸਾਈਡ ਤੋਂ ਆਪਾਂ ਲੰਬਾਈ ਦਾ ਨਿਸ਼ਾਨ ਲਾ ਲਿਆ ਜੀ, ਆਹ ਆਪਾਂ ਦੂਸਰੀ ਸਾਈਡ ਤੋਂ ਵੀ ਹੁਣ ਲੰਬਾਈ ਦਾ ਨਿਸ਼ਾਨ ਲਾ ਲੈਣਾ ਜੀ ਤੇਤੀ ਇੰਚ ਤੇ। ਹਾਂਜੀ, ਕੱਪੜਾ ਸਾਡੇ ਕੋਲ ਘੱਟ ਆ, ਇਸ ਲਈ ਆਪਾਂ ਪਹਿਲਾਂ ਆਸਣ ਨਹੀਂ ਰੱਖਣਾ ਜੀ, ਪਹਿਲਾਂ ਦੋਨੇ ਕੁੰਦਿਆਂ ਦੇ ਨਿਸ਼ਾਨ ਲਾਣੇ ਆ। ਹਾਂਜੀ, ਉੱਧਰ ਆਪਾਂ ਕੁੰਦਾ ਡੇਢ ਇੰਚ ਦਾ ਰੱਖਿਆ ਸੀ, ਇਸ ਸਾਈਡ ਤੇ ਵੀ ਆਪਾਂ ਡੇਢ ਇੰਚ ਦਾ ਕੁੰਦਾ ਰੱਖਣਾ ਜੀ। ਇੱਥੇ ਵੀ ਆਪਾਂ ਡੇਢ ਇੰਚ ਤੇ ਨਿਸ਼ਾਨ ਲਾ ਲਿਆ ਜੀ। ਦੋਨਾਂ ਸਾਈਡਾਂ ਤੋਂ ਆਪਾਂ ਲੰਬਾਈ ਰੱਖ ਲਈ ਤੇਤੀ ਤੇਤੀ ਇੰਚ, ਡੇਢ ਡੇਢ ਇੰਚ ਆਪਾਂ ਕੁੰਦੇ ਦਾ ਰੱਖ ਲਿਆ। ਹੁਣ ਇਸ ਕੁੰਦੇ ਤੋਂ ਦੂਸਰੇ ਕੁੰਦੇ ਤੱਕ ਆਪਾਂ ਮਿਲਾ ਲੈਣਾ ਜੀ। ਇਸ ਕੁੰਦੇ ਤੋਂ ਆਪਾਂ ਦੂਜੇ ਕੁੰਦੇ ਤੱਕ ਨਿਸ਼ਾਨ ਲਾ ਲੈਣਾ ਜੀ। ਹਾਂਜੀ, ਇਸ ਤਰ੍ਹਾਂ ਤੁਹਾਡੀ ਕਢਾਈ ਵਾਲੀ ਸਲਵਾਰ ਖੁੱਲੀ ਬਣੂਗੀ ਜੀ, ਵਲ ਵੀ ਸੋਹਣੇ ਪਊਗੇ। ਹਾਂਜੀ, ਹੁਣ ਆਪਾਂ ਕਟਿੰਗ ਕਰਨ ਲੱਗੇ ਹਾਂ ਜੀ। ਕਟਿੰਗ ਕਰ ਲਈ, ਆਸਣ ਆਪਾਂ ਬਾਅਦ ਵਿੱਚ ਕਟਾਈ ਕਰਨੀ ਆ।
ਦੋ ਕੁੰਦੇ ਸਾਡੇ ਕੋਲ ਆ ਆ ਜੀ। ਆਹ ਜਿਹੜੇ ਦੋ ਕੁੰਦੇ ਆ, ਇਹਨਾਂ ਦੇ ਉੱਪਰ ਆਪਾਂ ਇਹਨਾਂ ਨੂੰ ਰੱਖ ਲੈਣਾ। ਹੁਣ ਆਪਾਂ ਆਸਣ ਦੀ ਕਟਾਈ ਕਰਨੀ ਆ ਜੀ। ਆਸਣ ਸਾਡਾ ਇਸ ਸਾਈਡ ਤੋਂ ਆ ਨਿਕਲਣਾ ਜੀ। ਹਾਂਜੀ, ਇਸ ਸਾਈਡ ਤੇ ਆਪਾਂ ਆਸਣ ਰੱਖਣਾ ਜੀ। ਗਿਆਰਾਂ ਇੰਚ ਆਪਾਂ ਆਸਣ ਦੀ ਕਟਿੰਗ ਕਰਨੀ ਆ। ਹਾਂਜੀ, ਇੱਥੋਂ ਆਪਾਂ ਆਸਣ ਦੀ ਕਟਿੰਗ ਕਰ ਲੈਣੀ ਜੀ। ਗਿਆਰਾਂ ਇੰਚ ਤੇ ਆਪਾਂ ਨਿਸ਼ਾਨ ਲਾ ਲਿਆ। ਪੱਚੀ ਇੰਚ ਬੈਲਟ ਆਪਾਂ ਜੀ ਤਿਆਰ ਪਾਣੀ ਆ। ਛੱਬੀ ਇੰਚ ਆਪਾਂ ਬੈਲਟ ਦੀ ਲੰਬਾਈ ਰੱਖ ਲਈ। ਹਾਂਜੀ, ਬਾਕੀ ਅੱਧਾ ਇੰਚ ਆਪਾਂ ਇਹਦੇ ਨੀਚੇ ਨੂੰ ਬੈਲਟ ਰੱਖੀ ਹੈ ਜੋੜ ਲਈ। ਹਾਂਜੀ, ਛੱਬੀ ਆਪਾਂ ਇਸ ਤਰੀਕੇ ਨਾਲ ਰੱਖ ਲੈਣੀ। ਤੁਹਾਡੀ ਸਿਲਾਈ ਹੋ ਕੇ ਪੱਚੀ ਇੰਚ ਬੈਲਟ ਤਿਆਰ ਰਹਿ ਜਾਣੀ ਜੀ। ਨੀਚੇ ਨੂੰ ਆਪਾਂ ਸੱਤ ਇੰਚ ਰੱਖਣੀ ਆ ਜੀ ਬੈਲਟ। ਸੱਤ ਤੇ ਆਪਾਂ ਨਿਸ਼ਾਨ ਲਾ ਲੈਣਾ। ਸੱਤ ਇੰਚ ਰੱਖ ਕੇ ਤੁਸੀਂ ਕਟਿੰਗ ਕਰ ਲੈਣੀ ਜੀ ਬੈਲਟ। ਆਹ ਸਾਡੇ ਕੋਲ ਪੱਲੇ ਜੀ ਸਲਵਾਰ ਦੇ। ਹਾਂਜੀ, ਆਹ ਸਾਡੇ ਕੋਲ ਕੁੰਦੇ ਆ ਜੀ। ਆਹ ਆਪਣੀ ਬੈਲਟ ਆ। ਇਸ ਤਰੀਕੇ ਨਾਲ ਤੁਸੀਂ ਸਲਵਾਰ ਦੀ ਕਟਾਈ ਕਰ ਸਕਦੇ ਆ ਜੀ, ਕਢਾਈ ਵਾਲੀ ਸਲਵਾਰ ਦੀ।